ਪਿਛਲੇ ਦਿਨੀਂ ਨਾ ਆਈ ਪੀ ਐੱਲ ਦੇ ਮੈਚਾਂ ਦੀ ਲੜੀ ਦੇ ਦੌਰਾਨ ਇੱਕ ਮੈਚ ਖੇਡਿਆ ਗਿਆ ਚੇਨਈ ਤੇ ਪੰਜਾਬ ਵਾਲਿਆਂ ਦੇ ਵਿਚਕਾਰ ਮੁੱਲਾਂਪੁਰ ਦੇ ਸਟੇਡੀਅਮ ਦੇ ਵਿੱਚ, ਜਿਹਦੇ ਵਿੱਚ ਵੇਖਣ ਵਿੱਚ ਕੀ ਆਇਆ ਕਿ ਚੇਨਈ ਵਾਲੇ ਮੈਚ ਹਾਰ ਗਏ ਤੇ ਪੰਜਾਬ ਵਾਲੇ ਜਿੱਤ ਗਏ। ਜਦੋਂ ਮੈਚ ਚੱਲ ਰਿਹਾ ਸੀਗਾ ਤਾਂ ਮੈਚ ਮੈਂ ਵੀ ਵੇਖਿਆ ਉਹ ਕਰ, ਤਾਂ ਉਹਦੇ ਵਿੱਚ ਨਾ ਕੁਛ ਜਿਹੜੇ ਨੌਜਵਾਨ ਨੇ ਸਾਡੇ ਪੰਜਾਬ ਦੇ, ਉਹ ਚੇਨਈ ਦੀਆਂ ਟੀ-ਸ਼ਰਟਾਂ ਪਾ ਕੇ ਜਾਂ ਚੇਨਈ ਵਾਲਿਆਂ ਦੀ ਸਪੋਰਟ ਕਰ ਰਹੇ ਸੀ। ਤਾਂ ਲੋਕਾਂ ਨੇ ਉਹਦੀਆਂ ਫੋਟੋਆਂ ਕੱਟ-ਕੱਟ ਕੇ, ਜਿਵੇਂ ਕਿ ਆਹ ਹੁਣ ਤੁਹਾਡੇ ਸਾਹਮਣੇ ਇੱਕ ਮੈਂ ਫੋਟੋ ਲਗਾਈ ਹੋਈ ਹੈ ਇਸ ਵੀਡੀਓ ਦੇ ਵਿੱਚ, ਉਹਨਾਂ ਨੇ ਨਾ ਇਹਨਾਂ ਲੋਕਾਂ ਦੀਆਂ, ਇਹਨਾਂ ਨੌਜਵਾਨਾਂ ਦੀਆਂ ਫੋਟੋਆਂ ਕੱਢ ਕੱਢ ਕੇ ਫਿਰ ਵੀਡੀਓ ਬਣਾ ਬਣਾ ਕੇ ਵਾਇਰਲ ਕੀਤੀਆਂ ਕਿ ਇਹ ਇਹ ਦੇਖਿਓ ਵੀ ਲੋਕ ਜਿਹੜੇ ਹੈਗੇ ਨੇ ਇਹ ਪੰਜਾਬ ਦਾ ਭਲਾ ਨਹੀਂ ਸੋਚਦੇ, ਪੰਜਾਬ ਨਾਲ ਗੱਦਾਰੀ ਕਰਦੇ ਨੇ, ਤਾਂ ਹੀ ਤਾਂ ਪੰਜਾਬ ਅੱਗੇ ਨਹੀਂ ਵੱਧਦਾ। ਯਾਰ ਮੈਨੂੰ ਲੱਗਦਾ ਨਾ ਇਹੋ ਜਿਹਾ ਗਿਆਨ ਵੰਡਣ ਨਾਲੋਂ ਸਾਨੂੰ ਆਪਣੇ ਘਰਾਂ 'ਚ ਨਿਗਾਹ ਮਾਰਨੀ ਚਾਹੀਦੀ ਹੈ ਕਿ ਅਸੀਂ ਆਪ ਕਿੰਨੇ ਕੁ ਪਾਣੀ ਦੇ ਵਿੱਚ ਆਂਗੇ। ਯਾਰ ਇਹ ਇੱਕ ਖੇਡ ਆ, ਇਹਨੂੰ ਇੱਕ ਖੇਡ ਰਹਿਣ ਦਿਓ, ਕਿਉਂ ਆਪਣੇ ਆਪ ਦੇ ਵਿੱਚ ਇੱਕ ਨਫ਼ਰਤ ਫੈਲਾਉਂਦੇ ਹੋ? ਹੁਣ ਮੈਂ ਤੁਹਾਡੇ ਨਾਲ ਦੋ ਗੱਲਾਂ ਸਮਝ ਤੁਹਾਡੇ ਨਾਲ ਮੈਂ ਦੋ ਗੱਲਾਂ ਕਰਨੀਆਂ ਚਾਹਾਂਗਾ। ਗੁਜਰਾਤ ਟਾਈਟਨ ਦੀ ਟੀਮ ਦਾ ਜਿਹੜਾ ਕਪਤਾਨ ਆ ਉਹ ਸ਼ੁਭਮਨ ਗਿੱਲ ਆ। ਜਦੋਂ ਹੁਣ ਮੈਂ ਮੈਚ ਦੇਖਦਾ ਹੁੰਦਾ ਨਾ, ਤਾਂ ਉਹਦੇ ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਗੁਜਰਾਤ ਵਾਲੇ ਜਿੱਤੇ ਜਾਣਾ, ਚਾਹੇ ਖੇਡ ਕੋਈ ਮਰਜ਼ੀ ਟੀਮ ਰਹੀ ਹੋਵੇ, ਕਿਉਂਕਿ ਉਹਦੇ ਵਿੱਚ ਐਂ ਲੱਗਦਾ ਹੁੰਦਾ ਵੀ ਯਾਰ ਜਿਹੜਾ ਕਪਤਾਨੀ ਕਰਦਾ ਨਾ ਸਾਡਾ ਕਾਬਲ ਮੁੰਡਾ ਸ਼ੁਭਮਨ ਗਿੱਲ ਆ, ਸਾਨੂੰ ਐਵੇਂ ਲੱਗਦਾ ਹੁੰਦਾ ਵੀ ਯਾਰ ਪੰਜਾਬ ਦਾ ਰਹਿਣ ਵਾਲਾ ਗਾ। ਇੱਕ ਹੋਰ ਜਦੋਂ ਮੁੰਬਈ ਵਾਲੇ ਜਿੱਤੇ ਸੀਗੇ ਤਾਂ ਅਸ਼ਵਨੀ ਕੁਮਾਰ ਨੇ ਝਝੇੜੀ ਪਿੰਡ ਦਾ ਜਿਹੜਾ ਰਹਿਣ ਵਾਲਾ ਗਾ ਮੋਹਾਲੀ ਦਾ, ਉਹਨੇ ਚਾਰ ਵਿਕਟਾਂ ਲਈਆਂ ਤਾਂ ਅਸੀਂ ਉਹਦੀ ਵੀ ਸਪੋਰਟ ਕਰੀ। ਹੁਣ ਇਹਦਾ ਮਤਲਬ ਇਹ ਨਹੀਂ ਨਾ ਕਿ ਅਸੀਂ ਮੁੰਬਈ ਦੀ, ਜੇ ਮੰਨ ਕੇ ਚੱਲੋ ਮੁੰਬਈ ਵਾਲਿਆਂ ਦੀ ਸਪੋਰਟ ਕਰਨ ਵਾਗੇ ਜਾਂ ਫਿਰ ਹੋ ਗਿਆ ਕਿ ਅਸੀਂ ਗੁਜਰਾਤ ਟਾਈਟਨ ਦੀ ਸਪੋਰਟ ਕਰਦੇ ਹਾਂ। ਯਾਰ ਸਾਨੂੰ ਐਂ ਲੱਗਦਾ ਗਾ ਵੀ ਸਾਡੇ ਪੰਜਾਬ ਦੇ ਪੁੱਤ ਖੇਡਦੇ ਨੇ ਅਤੇ ਸਾਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਹੈ ਨਾ। ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਪੰਜਾਬ ਬਾਰੇ ਨਹੀਂ ਸੋਚਦੇ। ਮੈਨੂੰ ਲੱਗਦਾ ਇਹ ਓਵਰਆਲ ਸਾਰਾ ਗਿਆਨ ਆ, ਇਹਦੇ ਵਿੱਚੋਂ ਕੁਛ ਨਹੀਂ ਨਿਕਲਣਾ। ਇਹ ਖੇਡ ਆ ਅਤੇ ਇਹਨੂੰ ਇੱਕ ਖੇਡ ਦੀ ਤਰ੍ਹਾਂ ਦੇਖੋ ਅਤੇ ਜੇ ਕੋਈ ਚੀਜ਼ ਸ਼ੇਅਰ ਕਰਨੀ ਆ ਤਾਂ ਉਹਨੂੰ ਚੰਗੇ ਤਰੀਕੇ ਨਾਲ ਸ਼ੇਅਰ ਕਰੋ, ਕੋਈ ਨਫ਼ਰਤ ਫੈਲਾਉਣ ਵਾਲੀ ਵੀਡੀਓ ਨਾ ਬਣਾਓ ਬਾਈ ਬਣ ਕੇ, ਹੈ ਨਾ। ਧੰਨਵਾਦ।